ਗੁਰਦੀਪ ਸਿੰਘ ਨਕਸ਼ਦੀਪ ਦੇ ਨਾਵਲ ਤਿਲਕਣ ਦਾ ਅਗਲਾ ਭਾਗ 10। ਕੁਝ ਦਿਨਾਂ ਬਾਅਦ ਮੈਂ ਰੌਨ ਨੂੰ ਆਪ ਹੀ ਪੁੱਛ ਲਿਆ, ਰੌਨ, ਹੋਰ ਕਿਹੜੀ ਵੱਡੀ ਗੱਲ ਸੀ ਜਿਹੜੀ ਲੂਣਾ ਦੇ ਕਤਲ ਜਿੰਨੀ ਹੀ ਵੱਡੀ ਤਰਾਸਦੀ ਸੀ? ਕੁਝ ਸੋਚ ਕੇ ਰੌਨ ਨੇ ਦੱਸਿਆ, ਹਾਂ, ਉਹ ਵੀ ਦੱਸਾਂਗਾ, ਪਰ ਅਜੇ ਨਹੀਂ। ਉਹ ਮੇਰੇ ਨਾਲ ਨਹੀਂ ਸੀ ਵਾਪਰੀ, ਪਰ ਕੁਝ ਹਾਲਾਤ ਨੇ ਮੈਨੂੰ ਉਸ ਦੇ ਵਾਪਰਨ ਦਾ ਕਾਰਨ ਬਣਾ ਦਿੱਤਾ ਸੀ। ਕਿਵੇਂ? ਮੈਂ ਉਤਸ਼ਾਹ ਹੋ ਕੇ ਪੁੱਛਿਆ। ਅਜੇ ਨਹੀਂ ਬਲਰਾਜ, ਜੋ ਕੁਝ ਹੁਣ ਅਜਿਹੀਆਂ ਘਟਨਾਵਾਂ ਨੂੰ ਯਾਦ ਕਰਕੇ ਮੇਰੇ ਅੰਦਰ ਹੋ ਰਿਹਾ, ਉਹ ਮੈਂ ਤੈਨੂੰ ਦੱਸ ਨਹੀਂ ਸਕਦਾ। ਮੇਰੀ ਛਾਤੀ ਉੱਤੇ ਜੋ ਭਾਰ ਹੈ, ਉਹ ਮੈਨੂੰ ਮਰਨ ਤੋਂ ਪਹਿਲਾਂ ਲਾਹੁਣਾ ਪੈਣਾ। ਮੈਂ ਕਿਸੇ ਕੋਲ ਨਹੀਂ ਜਾਣਾ, ਤੂੰ ਹੀ ਦੱਸ ਜਿਸ ਕੋਲ ਮੈਂ ਉਸ ਭਾਰ ਨੂੰ ਲਾਹ ਸਕਾਂਗਾ, ਨਹੀਂ ਮੈਂ ਫਟ ਜਾਵਾਂਗਾ। ਮੈਂ ਕਿਸੇ ਕੋਲ ਨਹੀਂ ਜਾਣਾ, ਤੂੰ ਹੀ ਹੈ ਜਿਸ ਕੋਲ ਮੈਂ ਉਸ ਭਾਰ ਨੂੰ ਲਾਹ ਸਕਾਂਗਾ, ਨਹੀਂ ਮੈਂ ਫਟ ਜਾਵਾਂਗਾ। ਕਾਨੂੰਨ ਤੋਂ ਬਹੁਤ ਦੇਰ ਮੈਂ ਬਚਦਾ ਰਿਹਾ। ਫਿਰ ਉਹ ਵਕਤ ਵੀ ਆਇਆ ਕਿ ਮੇਰੇ ਅੰਦਰ ਖਿਆਲ ਮੁੜ ਮੁੜ ਆਉਣ ਲੱਗਿਆ ਕਿ ਮੈਂ ਆਪ ਹੀ ਪੁਲਿਸ ਕੋਲ ਜਾਵਾਂ, ਪਰ ਫਿਰ ਮੈਨੂੰ ਜੈਨਟ ਦਾ ਫਿਕਰ ਰਹਿਣ ਲੱਗਿਆ। ਹੁਣ ਜੈਨਟ ਰਿਚੀ ਨਾਲ ਬੜੀ ਖੁਸ਼ ਹੈ। ਹੁਣ ਮੈਨੂੰ ਵੀ ਕੋਈ ਫਿਕਰ ਨਹੀਂ ਹੈ। ਰਿਚੀ ਬੰਦਾ ਬਹੁਤ ਨੇਕ ਹੈ ਤੇ ਤੇਰਾ ਪੁੱਤਰ ਤੇਰੇ ਕੋਲ ਠੀਕ ਹੀ ਰਿਚੀ ਦੀ ਸਿਫਤ ਕਰਦਾ ਹੈ। ਬਲਰਾਜ, ਹੁਣ ਮੈਂ ਮਰਨ ਲਈ ਵੀ ਤਿਆਰ ਹਾਂ, ਪਰ ਮਰਨ ਤੋਂ ਪਹਿਲਾਂ ਆਪਣੀ ਛਾਤੀ ਤੋਂ ਆਪਣੇ ਕੀਤੇ ਜੁਰਮ ਦਾ ਭਾਰ ਉਤਾਰਨਾ ਮੇਰੇ ਲਈ ਬਹੁਤ ਹੀ ਜ਼ਰੂਰੀ ਹੈ। ਮੈਂ ਕਿਹਾ, ਲਾਹ ਛੱਡ ਇਹ ਭਾਰ ਰੌਣ, ਤੂੰ ਇਹ ਕਤਲ ਮੰਨ ਲਿਆ ਮੇਰੇ ਕੋਲ, ਦੂਸਰੀ ਗੱਲ ਵੀ ਦੱਸ ਦੇ। ਨਹੀਂ, ਅਜੇ ਨਹੀਂ। ਕੱਲ੍ਹ ਜੈਨਟ ਅਤੇ ਰਿਚੀ ਨੇ ਮੰਗਣੀ ਦੀ ਰਸਮ ਕਰ ਲਈ ਹੈ। ਰਿਚੀ ਨੇ ਕਿਹਾ ਕਿ ਉਹ ਇੱਕ ਸਾਲ ਮੰਗਣੀ ਕਰਵਾ ਕੇ ਹੀ ਇੱਕ ਦੂਜੇ ਨੂੰ ਜਾਣਨਗੇ। ਇਹ ਗੱਲ ਜੈਨਟ ਨੂੰ ਬੜੀ ਚੰਗੀ ਲੱਗੀ। ਕੁਝ ਕਾਰਨਾਂ ਕਰਕੇ ਜੈਨਟ ਉਸ ਵੱਲ ਕੁਝ ਜ਼ਿਆਦਾ ਹੀ ਝੁਕ ਗਈ ਹੈ। ਤੂੰ ਕੁਝ ਹੋਰ ਪੁੱਛਿਆ ਆਪਣੇ ਪੁੱਤਰ ਨੂੰ ਰਿਚੀ ਬਾਰੇ? ਰੌਨ ਨੇ ਮੁੜ ਕੇ ਮੇਰੇ ਤੇ ਸਵਾਲ ਕੀਤਾ। ਇਸ ਵਾਰ ਉਹ ਮੈਨੂੰ ਇੰਜ ਵੇਖ ਰਿਹਾ ਸੀ ਜਿਵੇਂ ਮੈਂ ਰਿਚੀ ਬਾਰੇ ਉਸ ਨੂੰ ਹਰ ਕਿਸਮ ਦੀ ਗੱਲ ਤੋਂ ਜਾਣੂ ਕਰਵਾ ਦੇਵਾਂਗਾ। ਰਿਚੀ ਬਾਰੇ ਮੈਂ ਬੜੀ ਵਾਰ ਵੀਰ ਰਾਜ ਨੂੰ ਪੁੱਛਿਆ, ਉਹ ਤਾਂ ਉਸ ਦੀਆਂ ਸਿਫਤਾਂ ਹੀ ਕਰਦਾ ਜਿਵੇਂ ਮੈਂ ਤੈਨੂੰ ਦੱਸਦਾ ਹੀ ਰਿਹਾ। ਉਹਨੇ ਮੈਨੂੰ ਇਹ ਵੀ ਦੱਸਿਆ ਕਿ ਰਿਚੀ ਦਾ ਬਚਪਨ ਬਹੁਤ ਸਖਤ ਜਿਹਾ ਸੀ ਤੇ ਉਹ ਆਪਣੀ ਮਿਹਨਤ ਕਰਕੇ ਇਸ ਟੀਸੀ ਉੱਤੇ ਪੁੱਜਿਆ। ਉਸ ਦਾ ਤਲਾਕ ਦਾ ਕਾਰਨ ਨਿਰੋਲ ਉਸ ਦੀ ਪਤਨੀ ਹੈ, ਜੋ ਆਪਣੇ ਇੱਕ ਦੋਸਤ ਨਾਲ ਜੁੜ ਕੇ ਰਿਸ਼ਤਾ ਤੋੜ ਬੈਠੀ। ਉਹਨੇ ਰਿਚੀ ਕੋਲ ਆਪਣੀ ਗਲਤੀ ਮੰਨ ਵੀ ਲਈ ਸੀ, ਪਰ ਰਿਚੀ ਉਸ ਨੂੰ ਮਾਫ ਨਹੀਂ ਕਰ ਸਕਿਆ। ਉਸ ਦਾ ਆਖਣਾ ਕਿ ਜੋ ਤੁਹਾਨੂੰ ਜ਼ਿੰਦਗੀ ਵਿੱਚ ਇੱਕ ਵਾਰ ਧੋਖਾ ਦੇ ਦੇਵੇ, ਉਸ ਨੂੰ ਜ਼ਿੰਦਗੀ ਵਿੱਚ ਫੇਰ ਐਸਾ ਮੌਕਾ ਨਾ ਦਿਓ ਕਿ ਉਹ ਤੁਹਾਨੂੰ ਫਿਰ ਤੋਂ ਕੋਈ ਧੋਖਾ ਦੇਵੇ ਜਾਂ ਦੁੱਖ ਦੇਵੇ। ਮਤਲਬ ਬੰਦਾ ਸਾਫ਼ ਹੈ। ਜੈਨਟ ਨੂੰ ਹਰ ਗੱਲ ਉਸ ਨਾਲ ਸਾਂਝੀ ਕਰ ਲੈਣੀ ਚਾਹੀਦੀ ਹੈ, ਕੁਝ ਵੀ ਲੁਕਾਉਣਾ ਨਹੀਂ ਚਾਹੀਦਾ। ਹਾਂ ਰੌਨ, ਤੇਰੇ ਨਾਲ ਸੰਬੰਧਿਤ ਕੋਈ ਵੀ ਗੱਲ ਹੋਵੇ, ਉਹ ਗੱਲ ਭਾਵੇਂ ਜੈਨਟ ਰਿਚੀ ਨੂੰ ਨਾ ਦੱਸੇ, ਪਰ ਜੈਨਟ ਖੁਦ ਆਪਣੇ ਬਾਰੇ ਉਸ ਤੋਂ ਕੁਝ ਨਾ ਛੁਪਾਵੇ। ਮੇਰੀ ਇਹ ਰਾਏ ਹੈ। ਬਸ ਇਹੋ ਗੱਲ ਉਹ ਆਖਦੀ ਹੈ।
ਉਹਨੇ ਮੈਨੂੰ ਕਿਹਾ ਕਿ ਪਿੱਛੇ ਜੇ ਡੈਡ ਬੰਦਾ ਇਮਾਨਦਾਰ ਹੈ ਤੇ ਮੈਂ ਇਸ ਨੂੰ ਹੌਲੀ-ਹੌਲੀ ਸਭ ਕੁਝ ਦੱਸ ਰਹੀ ਹਾਂ। ਮੇਰੀ ਕਿਸੇ ਗੱਲ ਕਾਰਨ ਜੇ ਰਿਸ਼ਤਾ ਤੋੜ ਵੀ ਲਵੇ ਤਦ ਮੈਨੂੰ ਕੋਈ ਗਿਲਾ ਨਹੀਂ ਰਹੇਗਾ। ਮੈਂ ਹੁਣ ਜੈਨਟ ਨੂੰ ਕਿਹਾ ਕਿ ਜੇ ਕੋਈ ਗੱਲ ਮੇਰੇ ਬਾਰੇ ਵੀ ਚੱਲ ਪਵੇ ਤਦ ਬੇਸ਼ੱਕ ਉਹਨੂੰ ਦੱਸ ਦੇਵੀਂ। ਨਹੀਂ ਡੈਡ, ਤੇਰੀ ਕਹਾਣੀ ਨਾਲ ਉਸ ਨੂੰ ਕੀ? ਉਹ ਆਖਦੀ ਹੈ, ਆਪ ਹੀ ਆਪਣੀਆਂ ਉਹ ਗੱਲਾਂ ਦੱਸੀ ਜਾਣ ਦਾ ਕੀ ਲਾਭ ਜਿਸ ਨਾਲ ਉਸ ਦਾ ਕਦੇ ਕੋਈ ਸਬੰਧ ਹੀ ਨਹੀਂ ਹੋਣਾ। ਹਾਂ, ਜੈਨਟ ਮੇਰੇ ਨਾਲ ਸਹਿਮਤ ਹੋ ਕੇ ਵੀ ਉਸ ਪ੍ਰਤੀ ਬੜੀ ਇਮਾਨਦਾਰ ਹੈ, ਰੌਨ ਨੇ ਆਖਿਆ। ਉਹ ਚੰਗੀ ਰਹੇਗੀ। ਇਹ ਪਰਦੇ ਪਾ ਕੇ ਜਿਉਣਾ ਸਹੀ ਨਹੀਂ, ਕਿਉਂਕਿ ਜਦੋਂ ਇਹ ਭੇਦ ਫਿਰ ਖੁੱਲ੍ਹਦੇ ਆ ਨਾ, ਤਦ ਕਈ ਵਾਰ ਜ਼ਿੰਦਗੀ ਵਿੱਚ ਤੂਫਾਨ ਲਿਆ ਦਿੰਦੇ ਆ। ਮੈਂ ਆਪਣੀ ਰਾਏ ਦਿੱਤੀ। ਮੈਂ ਅਜੇ ਵੀ ਜੈਨਟ ਤੇ ਤੇਰੇ ਨਾਲ ਸਹਿਮਤ ਨਹੀਂ ਹਾਂ। ਮੈਂ ਇੱਕ ਘਟਨਾ ਦੱਸਦਾ। ਲੂਨਾ ਤੇ ਮੈਂ ਜਦੋਂ ਇਕੱਠੇ ਰਹਿ ਰਹੇ ਸੀ, ਉਹ ਇੱਕ ਹਫ਼ਤਾ ਇੱਕ ਸੈਮੀਨਾਰ ਲਈ ਨਿਊਯਾਰਕ ਗਈ। ਉਹਦੇ ਪਿੱਛੋਂ ਇੱਕ ਮੇਰੀ ਪੁਰਾਣੀ ਸਹੇਲੀ ਮੈਨੂੰ ਯੂਨੀਵਰਸਿਟੀ ਵਿੱਚ ਮਿਲੀ, ਜੋ ਸ਼ਿਕਾਗੋ ਤੋਂ ਇੱਧਰ ਕਿਸੇ ਕੰਮ ਆਈ ਸੀ। ਅਸੀਂ ਪਹਿਲਾਂ ਵੀ ਬੜੀ ਵਾਰ ਬਿਸਤਰ ਸਾਂਝੇ ਕੀਤੇ ਸੀ। ਉਹਨੂੰ ਮੈਂ ਘਰ ਲੈ ਗਿਆ। ਉਹ 2 ਦਿਨ ਮੇਰੇ ਨਾਲ ਹੀ ਰਹੀ। ਜਦੋਂ ਲੂਨਾ ਵਾਪਸ ਆਈ ਤਾਂ ਉਸਨੇ ਡਰੈਸਿੰਗ ਟੇਬਲ ਤੇ ਇੱਕ ਸੁਰਖੀ ਪਈ ਵੇਖੀ। ਉਸਨੇ ਪੁੱਛਿਆ ਕਿ ਕਿਸ ਦੀ ਹੈ? ਮੈਂ ਕਿਹਾ, ਮੇਰੀ ਇੱਕ ਦੋਸਤ ਦੁਪਹਿਰ ਨੂੰ ਖਾਣਾ ਖਾਣ ਮੇਰੇ ਨਾਲ ਘਰ ਆ ਗਈ ਸੀ ਤੇ ਉਹ ਕਿਤੇ ਸੁਰਖੀ ਛੱਡ ਗਈ ਹੋਣੀ ਹੈ। ਮੈਂ ਉਸ ਔਰਤ ਬਾਰੇ ਬਹੁਤੇ ਵਿਸਥਾਰ ਵਿੱਚ ਨਹੀਂ ਗਿਆ ਤੇ ਗੱਲ ਆਈ ਗਈ ਹੋ ਗਈ। ਲੂਨਾ ਮੇਰੇ ਪ੍ਰਤੀ ਬੜੀ ਸੁਹਿਰਦ ਸੀ। ਉਹਨੇ ਮੈਨੂੰ ਦੱਸਿਆ, ਨਿਊਯਾਰਕ ਵਿੱਚ ਇੱਕ ਨੌਜਵਾਨ ਪ੍ਰੋਫੈਸਰ ਮੇਰੇ ਮਗਰ ਹੀ ਪੈ ਗਿਆ। ਅੰਤ ਵਿੱਚ ਮਿੰਨਤਾਂ ਕਰਨ ਲੱਗ ਪਿਆ ਰੋਜ਼ ਕਿ ਮੈਂ ਉਸ ਨਾਲ ਉਸ ਦੇ ਘਰੇ ਜਾਵਾਂ, ਉਹਦੇ ਪਰਿਵਾਰ ਨੂੰ ਮਿਲਾਂ, ਭਾਵੇਂ ਉਸ ਨੂੰ ਮੈਂ ਆਖ ਚੁੱਕੀ ਸੀ ਕਿ ਮੈਂ ਵਿਆਹੀ ਹੋਈ ਹਾਂ। ਉਸ ਉੱਤੇ ਜਿਵੇਂ ਇਸ ਗੱਲ ਦਾ ਅਸਰ ਹੀ ਨਹੀਂ ਹੋਇਆ। ਉਸ ਵੱਲੋਂ ਬੋਲੇ ਸ਼ਬਦ ਦੱਸ ਰਹੇ ਸਨ ਕਿ ਉਹ ਮੇਰੇ ਸਰੀਰ ਵੱਲ ਬਹੁਤ ਖਿੱਚਿਆ ਗਿਆ ਸੀ। ਮੈਨੂੰ ਨਹੀਂ ਚੰਗੇ ਲੱਗਦੇ ਅਜਿਹੇ ਮਰਦ। ਲੂਨਾ ਉਸ ਦੇ ਬੋਲੇ ਸ਼ਬਦ ਮੈਨੂੰ ਦੱਸ ਰਹੀ ਸੀ ਤੇ ਮੇਰੇ ਅੰਦਰ ਘਮਸਾਨ ਮੱਚਣ ਲੱਗ ਪਿਆ ਸੀ, ਕਿਉਂਕਿ ਮੈਂ ਸੋਚਣ ਲੱਗ ਪਿਆ ਕਿ ਇਹ ਹੁਣੇ ਆਖੇਗੀ, ਰੌਨ, ਮੈਂ ਉਸ ਨਾਲ ਇੱਕ ਰਾਤ ਸੁੱਤੀ। ਪਰ ਉਹਨੇ ਹੋਰ ਹੀ ਦੱਸਿਆ। ਉਹ ਕਹਿੰਦੀ, ਮੈਂ ਉਹਨੂੰ ਬੜੇ ਪਿਆਰ ਨਾਲ ਕਿਹਾ, ਮੇਰਾ ਪਤੀ ਜੋ ਪ੍ਰੋਫੈਸਰ ਹੀ ਹੈ, ਉਹਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਇਕੱਲੀ ਨੂੰ ਇੱਧਰ ਭੇਜਿਆ ਤੇ ਮੈਂ ਇੱਕ ਬੇਗਾਨੇ ਮਰਦ ਦੇ ਘਰ ਕਿਉਂ ਜਾਵਾਂ? ਤੇਰੀਆਂ ਹਰਕਤਾਂ ਦੱਸਦੀਆਂ ਨੇ ਕਿ ਤੂੰ ਮੇਰੇ ਜਿਸਮ ਵੱਲ ਖਿੱਚਿਆ ਗਿਆ ਅਤੇ ਤੂੰ ਸਮਝਦਾ ਮੈਂ ਕੋਈ ਚੀਜ਼ ਹਾਂ। ਤੇਰਾ ਹੱਕ ਹੀ ਹੈ ਕਿ ਤੂੰ ਮੈਨੂੰ ਇੱਕ ਚੀਜ਼ ਵਾਂਗ ਵੇਖੇ। ਇੰਜ ਸਖਤੀ ਨਾਲ ਮੈਂ ਉਹ ਪਿੱਛੋਂ ਲਾਹਿਆ। ਮੈਂ ਉਸ ਦੀ ਇਮਾਨਦਾਰੀ ਉੱਤੇ ਬੜਾ ਖੁਸ਼ ਹੋਇਆ। ਉਸ ਵੇਲੇ ਮੇਰੇ ਮਨ ਵਿੱਚ ਆਇਆ ਕਿ ਆਪਣੀ ਪੁਰਾਣੀ ਸਹੇਲੀ ਨਾਲ ਬਿਤਾਈਆਂ 2 ਰਾਤਾਂ ਬਾਰੇ ਮੈਂ ਲੂਨਾ ਨੂੰ ਦੱਸ ਦੇਵਾਂ, ਪਰ ਮੈਂ ਰੁਕ ਗਿਆ। ਕਈ ਮਹੀਨੇ ਬਾਅਦ ਉਹ ਮੇਰੀ ਸਹੇਲੀ ਦਾ ਫੋਨ ਆਇਆ ਕਿ ਉਹ ਫਿਰ ਆ ਰਹੀ ਹੈ, ਪਰ ਮੈਂ ਉਸ ਨੂੰ ਕਿਹਾ ਕਿ ਮੇਰੀ ਗਰਲਫ੍ਰੈਂਡ ਮੇਰੇ ਕੋਲ ਆ ਗਈ ਹੈ। ਲੂਨਾ ਨੇ ਇਹ ਸਭ ਕੁਝ ਸੁਣ ਲਿਆ ਤੇ ਬੜੇ ਗੁੱਸੇ ਵਿੱਚੋਂ ਪੁੱਛਣ ਲੱਗੀ, ਕੌਣ ਹੈ ਭੂਤਨੀ? ਮੈਂ ਲੂਨਾ ਨੂੰ ਫਿਰ ਸਾਫ਼-ਸਾਫ਼ ਦੱਸ ਦਿੱਤਾ ਕਿ ਮੇਰੇ ਨਾਲ ਸਰੀਰਕ ਪੱਖੋਂ ਉਹ ਔਰਤ ਕਦੋਂ ਤੋਂ ਜੁੜੀ ਹੋਈ ਸੀ। ਬਹੁਤ ਗੁੱਸੇ ਵਿੱਚੋਂ ਬੋਲੀ, ਤੂੰ ਧੋਖੇਬਾਜ਼ ਹੈ। ਮੈਂ ਕਿੰਨੇ ਬੰਦੇ ਆਪਣੇ ਮਗਰ ਲਾ ਸਕਦੀ ਹਾਂ, ਜ਼ਰਾ ਖੁੱਲ੍ਹਣ ਦੀ ਗੱਲ ਹੈ, ਪਰ ਤੈਨੂੰ ਹੀ ਮੈਂ ਆਪਣਾ ਮਰਦ ਸਮਝਿਆ ਤੇ ਤੇਰੀ ਹਵਸ ਖਤਮ ਹੋਣ ਵਾਲੀ ਨਹੀਂ।
ਤੇਰਾ ਫਰਜ਼ ਬਣਦਾ ਸੀ ਕਿ ਜਦੋਂ ਮੈਂ ਨਿਊਯਾਰਕ ਤੋਂ ਪਰਤੀ ਸੀ, ਤੂੰ ਗਲਤੀ ਮੰਨ ਕੇ ਮੈਨੂੰ ਆਪਣੀ ਇਹ ਕਰਤੂਤ ਦੱਸਦਾ। ਕਿਵੇਂ ਰਹਿ ਸਕਦੀ ਹਾਂ ਮੈਂ ਹੁਣ ਤੇਰੇ ਨਾਲ? ਖੈਰ, ਲੂਣਾ ਨੂੰ ਮਨਾਉਂਦਿਆਂ ਮੈਨੂੰ ਤਕਰੀਬਨ 1 ਮਹੀਨਾ ਲੱਗ ਗਿਆ। ਅੰਤ ਵਿੱਚ ਉਹ ਮੰਨ ਗਈ, ਪਰ ਬਲਰਾਜ, ਉਹ ਅੰਦਰੋਂ ਸ਼ਾਇਦ ਮੈਨੂੰ ਛੱਡ ਚੁੱਕੀ ਸੀ ਉਦੋਂ ਤੋਂ ਹੀ। ਔਰਤ ਦੇ ਅੰਦਰ ਦੀਆਂ ਕੌਣ ਜਾਣੇ। ਸੋਚਦਾ ਹਾਂ ਕਿ ਜਦੋਂ ਉਹ ਸੈਨ ਡਿਆਗੋ ਨੌਕਰੀ ਕਰਨ ਗਈ ਤੇ ਮੇਰੇ ਕੋਲੋਂ ਵੱਖ ਹੋ ਕੇ ਰਹਿਣ ਲੱਗ ਪਈ, ਉਦੋਂ ਤੋਂ ਹੀ ਉਹ ਬੁਆਏਫਰੈਂਡ ਦੀ ਭਾਲ ਕਰਨ ਲੱਗ ਪਈ ਹੋਣੀ ਹੈ। ਇਸ ਕਰਕੇ ਮੇਰਾ ਖਿਆਲ ਹੈ ਕਿ ਜੋ ਬੀਤ ਗਿਆ ਉਹ ਬੀਤ ਗਿਆ। ਉਸ ਨੂੰ ਨਾ ਵਿਚਾਰੋ ਤੇ ਨਾ ਉਸ ਬਾਰੇ ਆਪਣੇ ਬਣਨ ਵਾਲੇ ਜੀਵਨ ਸਾਥੀ ਕੋਲ ਦੱਸੋ। ਹੁਣ ਕੀ ਰਾਏ ਹੈ ਤੇਰੀ? ਮੈਂ ਕਿਹਾ, ਓਏ ਰਿਚੀ ਵਾਂਗ ਤੇਰੀ ਇਸ ਘਟਨਾ ਨਾਲ ਮੇਰੀ ਰਾਏ ਨਹੀਂ ਬਦਲੀ। ਮੈਂ ਇਮਾਨਦਾਰੀ ਦਾ ਕਾਇਲ ਹਾਂ ਤੇ ਲੂਣਾ ਵਾਂਗ ਇਸ ਕਰਕੇ ਉਹ ਕਹਾਂਗਾ ਕਿ ਜੈਨਟ ਨੂੰ ਰਿਚੀ ਕੋਲੋਂ ਕੁਝ ਵੀ ਨਹੀਂ ਲੁਕਾਉਣਾ ਚਾਹੀਦਾ, ਤਾਂ ਕਿ ਫੇਰ ਕਿਤੇ ਕੋਈ ਅਤੀਤ ਦੀ ਗੱਲ ਜ਼ਿੰਦਗੀ ਦਾ ਤੂਫਾਨ ਨਾ ਬਣੇ। ਵਿਚਾਰ ਆਪੋ ਆਪਣੇ। ਰੌਨ ਹੱਸਣ ਲੱਗ ਪਿਆ। ਮੈਂ ਉਸੇ ਰਾਤ ਨੂੰ ਵੀਰ ਰਾਜ ਨੂੰ ਫੋਨ ਉੱਤੇ ਇਹ ਗੱਲ ਪੁੱਛੀ। 2 ਮਹੀਨੇ ਵਿੱਚ ਹੀ ਰਿਚੀ ਮੇਰੇ ਦੋਸਤ ਦੀ ਲੜਕੀ ਨਾਲ ਮੰਗਣੀ ਕਰਵਾ ਗਿਆ। ਕੀ ਗੱਲ, ਇੰਨੀ ਜਲਦੀ ਕਿਉਂ? ਤੇਰਾ ਮਿੱਤਰ ਜਲਦਬਾਜ਼ੀ ਕਿਉਂ ਕਰ ਗਿਆ? ਉਹ ਪਹਿਲਾਂ ਜ਼ਰਾ ਹੱਸਿਆ ਤੇ ਫਿਰ ਬੋਲਿਆ, ਪਾਪਾ, ਰਿਚੀ ਬਹੁਤ ਦੇਰ ਤੋਂ ਇਕੱਲਾ ਹੀ ਰਹਿ ਰਿਹਾ ਹੈ। ਇਸ ਦੇ ਆਪਣੀ ਪਤਨੀ ਨਾਲ ਸੰਬੰਧ ਖਰਾਬ ਹੀ ਰਹੇ ਆ ਤੇ ਵਿਆਹ ਟੁੱਟਣ ਤੋਂ ਬਾਅਦ ਇਹ ਹੋਰ ਵੀ ਇਕੱਲਾ ਰਹਿ ਗਿਆ ਸੀ। ਆ ਦੂਸਰੀ ਗੱਲ, ਉਸ ਦੀ ਪਤਨੀ ਭਾਵੇਂ ਧੋਖਾ ਕਰ ਗਈ, ਪਰ ਰਿਚੀ ਦਾ ਆਪਣੀ ਪਤਨੀ ਬਾਰੇ ਇਹ ਆਖਣਾ ਹੈ, ਉਹ ਉਂਝ ਇਮਾਨਦਾਰ ਔਰਤ ਸੀ, ਉਹ ਪੁਰਾਣਾ ਯਾਰ ਆ ਕੇ ਉਸ ਨੂੰ ਫਿਰ ਤੋਂ ਹਿਲਾ ਗਿਆ, ਪਰ ਮੈਂ ਉਸ ਨੂੰ ਮਾਫ ਨਹੀਂ ਕਰ ਸਕਿਆ। ਬੰਦੇ ਪੜ੍ਹਨ ਵਿੱਚ ਪਾਪਾ ਰਿਚੀ ਬਹੁਤ ਮਾਹਰ ਹੈ। ਰਿਚੀ ਇੰਟਰਵਿਊ ਉੱਤੇ ਹੀ ਕਿਸੇ ਕੈਂਡੀਡੇਟ ਨੂੰ ਆਪਣੇ ਸਵਾਲਾਂ ਰਾਹੀਂ ਜਾਣ ਲੈਂਦਾ ਕਿ ਇਹ ਵਿਅਕਤੀ ਨੌਕਰੀ ਲੈਣ ਆਇਆ ਹੈ, ਕਿ ਇਹ ਮਿਹਨਤੀ ਹੈ ਜਾਂ ਬਸ ਪੈਸਿਆਂ ਕਰਕੇ ਆਇਆ ਹੈ। ਇਸ ਲਈ ਇਸਨੇ ਜੈਨਟ ਵਿੱਚ ਉਸ ਸੁਹਿਰਦਤਾ ਵੇਖੀ ਹੋਣੀ ਹੈ ਜਿਸ ਨੂੰ ਇਹ ਪਸੰਦ ਕਰਦਾ ਹੈ। ਜੈਨਟ ਚੰਗੀ ਹੈ, ਮਿਹਨਤੀ ਹੈ, ਪਰ ਜ਼ਰਾ ਲੋੜ ਨਾਲੋਂ ਜ਼ਿਆਦਾ ਭਾਵੁਕ ਹੈ। ਜੇ ਰਿਚੀ ਸਹੀ ਬੰਦਾ ਹੈ ਤਾਂ ਜੈਨਟ ਖੁਸ਼ਨਸੀਬ ਹੋਏਗੀ। ਰਿਚੀ ਬਹੁਤ ਸਹੀ ਬੰਦਾ ਹੈ ਪਾਪਾ, ਨੈਤਿਕਤਾ ਤੇ ਸੱਚਾਈ ਪਸੰਦ, ਬੜਾ ਮਿਹਨਤੀ। ਇਸ ਦੀ ਆਪਣੀ ਔਲਾਦ ਨਾਲ ਵੀ ਖੂਬ ਬਣਦੀ ਹੈ। ਜੈਨਟ ਖੁਸ਼ ਰਹੇਗੀ, ਇਹ ਮੈਂ ਆਖ ਸਕਦਾ। ਬਾਕੀ ਨੁਕਸ ਤਾਂ ਸਭ ਵਿੱਚ ਹੁੰਦੇ ਆ, ਜੋ ਰਿਚੀ ਵਿੱਚ ਵੀ ਹੋਣਗੇ ਤੇ ਜੈਨਟ ਵਿੱਚ ਵੀ। ਜਦੋਂ ਜੈਨਟ ਨਾਲ ਮੈਂ ਡੇਟਿੰਗ ਕਰਦਾ ਸੀ, ਉਦੋਂ ਇਹ ਬਹੁਤ ਆਪ ਹੁਦਰੀ ਹੁੰਦੀ ਸੀ, ਪਰ ਹੁਣ ਤਾਂ ਉਮਰ ਨਾਲ ਉਹ ਬਹੁਤ ਬਦਲ ਗਈ ਹੋਏਗੀ। ਜਦੋਂ ਰਿਚੀ ਦੀ ਤਲਾਕ ਦੀ ਗੱਲ ਚੱਲੀ ਤਾਂ ਆਪਣੀ ਪਤਨੀ ਨੂੰ ਰਿਚੀ ਨੇ ਸਿਰਫ ਇਹ ਆਖਿਆ ਸੀ, ਜਦੋਂ ਆਪਣੇ ਵਿਚਕਾਰ ਝੂਠ ਆ ਗਿਆ ਤੇ ਇਸ ਦੇ ਝੂਠ ਦੇ ਆਧਾਰ ਉੱਤੇ ਹੀ ਆਪਾਂ ਜਿਉਣਾ ਹੈ, ਤਾਂ ਚੰਗਾ ਹੈ ਕਿ ਤੂੰ ਆਪਣਾ ਰਸਤਾ ਚੁਣ ਤੇ ਮੈਂ ਆਪਣਾ ਚੁਣ ਲੈਂਦਾ। ਤੇਰੇ ਪ੍ਰਤੀ ਮੇਰੇ ਮਨ ਵਿੱਚ ਕੁਝ ਨਹੀਂ ਤੇ ਮੇਰੇ ਵਿਰੁੱਧ ਤੇਰੇ ਵਿੱਚ ਵੀ ਨਹੀਂ ਹੋਣਾ ਚਾਹੀਦਾ, ਤੇ ਜੇ ਕਦੇ ਕੁਝ ਮਤਲਬ ਕੋਈ ਬੁਰੀ ਭਾਵਨਾ ਆਵੇ ਵੀ ਤਦ ਆਪਾਂ ਨੂੰ ਉਸ ਭਾਵਨਾ ਨੂੰ ਰੋਕ ਲੈਣਾ ਚਾਹੀਦਾ। ਬਸ ਇਹ ਆਖ ਕੇ ਦੂਸਰੇ ਦਿਨ ਆਪਣੇ 2 ਅਟੈਚੀ ਲੈ ਕੇ ਰਿਚੀ ਬਾਹਰ ਰਹਿਣ ਲੱਗ ਪਿਆ ਸੀ। ਬਹੁਤ ਵਧੀਆ ਇਨਸਾਨ ਹੈ ਰਿਚੀ ਪਾਪਾ। ਮੇਰਾ ਖਿਆਲ ਹੈ ਕਿ ਜੈਨਟ ਨੂੰ ਕਦੇ ਰਿਚੀ ਪਿੱਛੇ ਪਛਤਾਉਣਾ ਨਹੀਂ ਪਵੇਗਾ। ਇਹ ਗੱਲ ਜੈਨਟ ਦੇ ਪਿਓ ਮਤਲਬ ਰੌਨ ਨੂੰ ਵੀ ਭਾਵੇਂ ਤੁਸੀਂ ਆਖ ਦੇਣਾ। ਵੀਰ ਰਾਜ ਨੇ ਰਿਚੀ ਬਾਰੇ ਆਪਣੀ ਰਾਏ ਰੱਖੀ। ਵਧੀਆ, ਇਹ ਪਤਾ ਚੱਲ ਗਿਆ ਹੈ। ਜੈਨਟ ਮੇਰਾ ਵੀ ਕਈ ਵਾਰ ਆਪਣੇ ਪਿਓ ਵਾਂਗ ਹੀ ਹਿੱਤ ਕਰਦੀ ਹੈ, ਇਸ ਲਈ ਵੀ ਮੈਂ ਜ਼ਰਾ ਉਸ ਬਾਰੇ ਫਿਕਰਮੰਦ ਸੀ। ਮੈਂ ਕਿਹਾ, ਮੈਂ ਜੋ ਆਖਿਆ ਹੈ ਰਿਚੀ ਬਾਰੇ, ਉਹ ਬਿਲਕੁਲ ਸਹੀ ਹੈ। ਠੀਕ ਹੈ ਪਾਪਾ, ਮੈਂ ਸਵੇਰੇ ਜਲਦੀ ਜਾਣਾ, ਫਿਰ ਗੱਲ ਕਰਾਂਗੇ। ਠੀਕ, ਆਖ ਮੈਂ ਫੋਨ ਕੱਟ ਦਿੱਤਾ। ਦੂਸਰੇ ਦਿਨ ਜਦੋਂ ਮੈਂ ਰੌਨ ਦਾ ਦਰਵਾਜ਼ਾ ਖੜਕਾਇਆ ਤਦ ਉਸ ਦਾ ਕੁੰਡਾ ਲੱਗਾ ਹੋਇਆ ਸੀ। ਮੈਂ ਜੈਨਟ ਨੂੰ ਫੋਨ ਕੀਤਾ ਤੇ ਉਸਨੇ ਮੈਨੂੰ ਦੱਸਿਆ ਕਿ ਸਵੇਰੇ ਜਦੋਂ ਉਹ ਰੌਨ ਨੂੰ ਵੇਖਣ ਆਈ ਤਦ ਉਹ ਬੇਹੋਸ਼ ਸੀ ਤੇ ਉਹ ਉਸ ਨੂੰ ਹਸਪਤਾਲ ਲੈ ਗਈ ਸੀ, ਪਰ ਉਹ ਅੱਜ ਸ਼ਾਮ ਤੀਕ ਵਾਪਸ ਆ ਜਾਵੇਗਾ। ਮੈਂ ਉਡੀਕਦਾ ਰਿਹਾ, ਪਰ ਰੌਨ ਸ਼ਾਮ ਨੂੰ ਵਾਪਸ ਨਹੀਂ ਆਇਆ। ਫਿਰ ਮੈਂ ਜੈਨਟ ਨੂੰ ਪੁੱਛਿਆ ਤੇ ਪਤਾ ਲੱਗਿਆ ਕਿ ਉਹ ਰਾਤ ਭਰ ਹਸਪਤਾਲ ਹੀ ਰਹੇਗਾ। ਰੌਨ ਪੂਰੇ ਹਫ਼ਤੇ ਬਾਅਦ ਘਰ ਆਇਆ। ਉਸ ਦੀ ਇੱਕ ਕਿਡਨੀ ਕੱਢ ਦਿੱਤੀ ਗਈ ਸੀ। ਉਹ ਸ਼ਾਇਦ ਆਪਣੀ ਡਾਕਟਰ ਵੱਲੋਂ ਦਿੱਤੀ ਜਾ ਰਹੀ ਦਵਾਈ ਨਹੀਂ ਸੀ ਲੈ ਰਿਹਾ। ਮੇਰੇ ਸਾਹਮਣੇ ਹੀ ਜੈਨਟ ਨੇ ਮੈਨੂੰ ਦੱਸਿਆ, ਡੈਡ ਆਪ ਆਪਣੇ ਆਪ ਨੂੰ ਸਜ਼ਾ ਦੇ ਰਿਹਾ। ਮੈਂ ਡੈਡ ਨੂੰ ਆਖਿਆ ਤੇ ਡਾਕਟਰ ਨੇ ਵੀ ਸਮਝਾਇਆ ਸੀ ਕਿ ਜੇ ਦਵਾਈ ਵਕਤ ਸਿਰ ਲਵੋ ਸਭ ਠੀਕ ਰਹੇਗਾ, ਪਰ ਡੈਡ ਨੇ ਦਵਾਈ ਨਾ ਲਈ। ਇੰਜ ਤਾਂ ਬੜੀ ਬੁਰੀ ਮੌਤ ਹੋਏਗੀ, ਪਰ ਪਤਾ ਨਹੀਂ ਕਿਉਂ ਡੈਡ ਸਭ ਦਾ ਕਹਿਣਾ ਨਜ਼ਰਅੰਦਾਜ਼ ਕਰ ਰਿਹਾ। ਕੀ ਕਰਾਂ ਮੈਂ? ਜੈਨਟ ਬਹੁਤ ਖਿਝੀ ਹੋਈ ਲੱਗਦੀ ਸੀ। ਮੈਨੂੰ ਤੂੰ ਦੱਸ ਕਿਹੜੀ ਦਵਾਈ ਕਦੋਂ ਰੌਨ ਨੇ ਲੈਣੀ ਹੈ, ਉਹ ਫਿਰ ਮੈਂ ਆਪੇ ਹੀ ਦੇ ਦਿਆ ਕਰਾਂਗਾ ਉਹਨੂੰ। ਤੂੰ ਫਿਕਰ ਨਾ ਕਰ ਜੈਨਟ। ਮੈਂ ਜੈਨਟ ਨੂੰ ਹੌਸਲਾ ਦਿੱਤਾ। ਉਸ ਦਿਨ ਤੋਂ ਬਾਅਦ ਰੌਨ ਨੂੰ ਦਿਨੇ ਦਵਾਈ ਦੇਣ ਦੀ ਜ਼ਿੰਮੇਵਾਰੀ ਮੈਂ ਚੁੱਕ ਲਈ ਸੀ। ਹੁਣ ਜੈਨਟ ਸ਼ਾਮ ਨੂੰ ਆਪ ਦਵਾਈ ਦੇ ਜਾਂਦੀ ਸੀ। ਮੇਰੇ ਅੰਦਰ ਇੱਕ ਹੋਰ ਸ਼ੱਕ ਚੱਲ ਰਿਹਾ ਸੀ ਕਿ ਕਿਤੇ ਰੌਨ ਦੀ ਬਿਮਾਰੀ ਇੰਨੀ ਗੰਭੀਰ ਤਾਂ ਨਹੀਂ ਸੀ। ਕਈ ਵਾਰ ਮੈਂ ਸੋਚਦਾ ਤਦ ਉਹ ਗੁਪਤ ਘਟਨਾ ਜੋ ਉਹ ਮੈਨੂੰ ਦੱਸਣੀ ਚਾਹੁੰਦਾ ਸੀ ਸ਼ਾਇਦ ਬਿਨ ਦੱਸਿਆਂ ਹੀ ਚੱਲਦਾ ਬਣੇ, ਜਾਂ ਸ਼ਾਇਦ ਉਸੇ ਕਰਕੇ ਰੌਨ ਆਪਣੇ ਆਪ ਨੂੰ ਸਜ਼ਾ ਦੇ ਰਿਹਾ ਹੋਵੇ। ਉਂਝ ਵੇਖਣ ਉਸ ਦੀ ਸਿਹਤ ਚੰਗੀ ਸੀ, ਪਰ ਉਸ ਦੇ ਅਚਾਨਕ ਹਸਪਤਾਲ ਜਾਣ ਨੇ ਮੈਨੂੰ ਇੰਜ ਸੋਚਣ ਲਈ ਮਜਬੂਰ ਕਰ ਦਿੱਤਾ ਸੀ। ਇਸ ਲਈ ਮੈਂ ਉਡੀਕਣ ਲੱਗਾ ਕਿ ਉਹ ਕਦ ਠੀਕ ਹੋਵੇ ਅਤੇ ਆਪਣੀ ਗੱਲ ਦੱਸੇ। ਨਾਲ ਦੀ ਨਾਲ ਮੈਂ ਉਸ ਨੂੰ ਢਿੱਲਾ ਵੇਖ ਕੇ ਇਹ ਵੀ ਸੋਚਣ ਲੱਗ ਪੈਂਦਾ ਕਿ ਸ਼ਾਇਦ ਮੈਂ ਵੀ ਮੌਤ ਦੇ ਨੇੜੇ ਹੀ ਹੋਵਾਂ, ਭਾਵੇਂ ਮੈਨੂੰ ਸਰੀਰਕ ਅਜੇ ਕੋਈ ਦੁੱਖ ਨਹੀਂ ਸੀ। ਇਸ ਉਮਰੇ ਸਰੀਰ ਦਾ ਕੀ ਭਰੋਸਾ। ਮੈਂ ਰੋਜ਼ ਹੀ ਰੌਨ ਨੂੰ ਮੁੜ ਕੇ ਚੱਲਦਾ ਵੇਖਣ ਦੀ ਅਰਦਾਸ ਕਰਨ ਲੱਗ ਪਿਆ। ਮੇਰੇ ਅੰਦਰ ਹੁਣ ਰੌਨ ਬਾਰੇ ਘੱਟ ਫਿਕਰ ਸੀ, ਪਰ ਉਹ ਘਟਨਾ ਜੋ ਦੱਸਣੀ ਚਾਹੁੰਦਾ ਸੀ ਨੂੰ ਮੈਂ ਜ਼ਰੂਰ ਜਾਣਨਾ ਚਾਹੁੰਦਾ ਸੀ। ਬਾਕੀ ਅਗਲੇ ਕਾਂਡ ਵਿੱਚ।